ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ, ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਨੋਰਮਲ ਰੇਟ ਹੀ ਹਰ ਵਾਰੀ ਵੀਰ ਜੀ ਉਹਨਾਂ ਦੇ ਹੁੰਦੇ ਆ ਤੇ ਅੱਜ ਵੀ ਵੇਖੋ ਹੁਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਬਾਬਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਸ਼ੌਂਕੀ ਏ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ।
ਹਾਂਜੀ।
ਤੇ ਪੰਜ ਫਿਰ ਅੱਜ, ਤੇ ਰੇਟ ਨਾਰਮਲ ਹੀ?
ਹਾਂਜੀ, ਪੰਜ ਜੀ। ਰੇਟ ਨਾਰਮਲ, ਕੋਈ ਗੱਲ ਨਹੀਂ, ਆਪਾਂ ਆਪਣੇ ਰੇਟ ਤੁਹਾਨੂੰ ਪਤਾ ਹਰਪ੍ਰੀਤ ਜੀ ਨਾਰਮਲ ਹੁੰਦੇ।
ਠੀਕ ਹੈ। ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਜਿਹੜੀ। ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਕੋਈ ਅੱਠ ਕੁ ਦਿਨ ਹੋ ਗਏ ਜੀ। ਆਹ ਵੇਖੋ ਗੰਦ ਗੁੰਦ ਮਾਰਨ ਦੀ ਹੈ ਜੀ।
ਅੱਠ ਕੁ। ਠੀਕ ਆ, ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਦਹੀਂ ਆ, ਮੈਲਾ ਜਿਹਾ ਮਾਰਨਾ। ਕਿੰਨਾ ਜਿਹਦੇ ਕੋਲ ਦੁੱਧ?
ਤੇਰੇ ਕੋਲ ਹਰਪ੍ਰੀਤ ਜੀ ਦੁੱਧ ਹੈਗਾ ਜੇ ਬਾਰਾਂ ਕਿੱਲੋ।
ਅੱਛਾ।
ਹਾਂਜੀ, ਆਪਾਂ ਬਾਰਾਂ ਨੂੰ ਵੀ ਛੱਡੀਏ, ਦਸ ਕਿੱਲੋ ਦੀ ਗਰੰਟੀ ਆ, ਭਾਵੇਂ ਵੀਰ ਭਰਾ ਚਾਰ ਡੰਗ ਮਿਲਦਾ ਰਵੇ।
ਤੇ ਅੱਛਾ, ਦਸ ਲੀਟਰ ਜਿਸ ਤਰ੍ਹਾਂ ਮਰਜ਼ੀ ਕੋਈ ਚੋਈ ਜਾਵੇ।
ਹਾਂਜੀ, ਜਿੱਦਾਂ ਮਰਜ਼ੀ ਚੋਂਦਾ ਰਵੇ ਕੋਈ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬੱਚਾ ਕਿਹੜਾ ਜਿਹਦਾ?
ਬੱਚਾ ਇਹ।
ਜਿਹੜਾ ਗਾੜੀ ਬੰਨਿਆ ਇਹ ਬੱਚਾ ਜਿਹਦਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਹਰਪ੍ਰੀਤ ਜੀ ਮੁੱਲ ਤੇ ਛੱਤੀ ਹਜ਼ਾਰ ਕਰਦੇ ਇਹਦਾ।
ਅੱਛਾ।
ਹਾਂਜੀ, ਤੁਸੀਂ ਦੱਸ ਦਿਓ।
ਤੇ ਦੇਣੀ ਕਿੰਨੇ ਦੀ ਆਪਾਂ ਇਹ? ਜੇ ਅੱਜ ਹੀ ਕਰੀ ਜਾਂ ਸੁਣੋਈ, ਮੇਲੇ ਮੁੱਲੇ ਜਾਣਾ ਹੁਣ ਸਾਰਿਆਂ ਨੇ।
ਜਿੱਥੇ ਮਿਲ ਜਾਣਾ ਦੋ ਹਜ਼ਾਰ ਮਾਨ ਕਰ ਦਈਏ।
ਅੱਛਾ,
ਹਾਂਜੀ, ਤੁਸੀਂ ਕਰਾਓ ਮਾਨ ਜਿੰਨਾ ਕਰਾਉਣਾ।
ਬੱਤੀ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ, ਦੇ ਦਾਂਗੇ।
ਠੀਕ ਹੈ। ਬਾਕੀ ਚਲੋ ਮੌਕੇ ਤੇ ਮਾਨਤਾਨ ਹੋਰ ਹੋ ਜੇ।
ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਕਿਸੇ ਨੂੰ।
ਅੱਛਾ,
ਆਏ ਵਾਰੀ ਆਪਾਂ ਮੋੜਦੇ ਨਹੀਂ ਕਿਸੇ ਨੂੰ, ਦੇ ਦੇਣੀ ਦੇ ਦਾਂਗੇ।
ਫੋਨ ਲਾਵੇ ਕਰੀ ਮਾਨਤਾਨ ਖੁੱਲੇ ਹੀ ਹੋਣਗੇ ਸਾਰੀਆਂ ਚ।
ਫੋਨ ਲਾਵੇ ਕੋਈ।
ਥਾਣੇ ਤੇ ਦੇਖ ਸਕਦੇ ਲਾਗੇ ਤੋਂ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹਦੇ ਕੋਲ ਵੀਰ ਜੀ ਕਿੰਨਾ ਹੀ ਦੁੱਧ?
ਇਹਦੇ ਕੋਲ ਵੀ ਹਰਪ੍ਰੀਤ ਜੀ ਦੁੱਧ ਹੋਊਗਾ ਗਿਆਰਾਂ ਕਿੱਲੋ, ਇਹਦੀ ਵੀ ਦਸ ਕਿੱਲੋ ਦੀ ਗਰੰਟੀ ਆਪਣੀ।
ਅੱਛਾ, ਖੋਲੋ ਹਾਂ ਫਿਰ, ਤੋਰ ਦਈਏ ਇਹਨਾਂ ਵੀ।
ਹਾਂਜੀ,
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਹੈ, ਚੰਗੇ ਗੈਪ ਤੇ ਥਣ ਆ ਜਿਹੜਾ।
ਤੇ ਆਹ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀ ਮੁੱਲ ਹਰਪ੍ਰੀਤ ਜੀ ਛੱਤੀ ਹਜ਼ਾਰ ਕਰਦੇ ਜੀ।
ਅੱਛਾ, ਕਿੰਨੇ ਦੀ ਦੇਣੀ ਹੈ ਜੀ?
ਹਾਂਜੀ, ਇਹ ਚੋਂ ਵੀ ਦੋ ਹਜ਼ਾਰ ਮਾਣ ਹੀ ਕਰ ਦਈਏ।
ਜੈਸ ਨੋ ਹੀ ਕਰੀ ਜਾਈਏ ਫਿਰ, ਇਹ ਵੀ ਉਹਨੇ ਦੀ ਦੇ ਦਈਏ ਫਿਰ।
ਤੁਸੀਂ ਦੱਸ ਦਿਓ। ਹੁਣ ਦੀ ਔਖਾ ਨਾ, ਚਲੋ ਦੇ ਦਿੰਦੇ, ਕੋਈ ਗੱਲ ਨਹੀਂ। ਬਾਕੀ ਵੱਛੀ ਪਹਿਲਾਂ ਜੇ ਡੱਬੀ ਡੁੱਬੀ ਤੁਹਾਨੂੰ ਪਤਾ ਕੋਈ ਦਿੰਦਾ ਨਹੀਂ, ਚਲੋ ਕੋਈ ਨਹੀਂ ਦੇ ਦਾਂਗੇ ਤੁਸੀਂ ਕਰ।
ਠੀਕ ਹੈ। ਤੇ ਇਹਦੇ ਮਗਰ ਬੱਚਾ ਕੀ ਜੀ?
ਇਹਦੇ ਮਗਰ ਵੱਛੀ ਜੇ, ਕੋਈ ਨੀ ਬੱਚੇ ਐਂਡ ਤੇ ਦਿਖਾ ਦੇਣ।
ਇਹਨੂੰ ਕਿੰਨਾ?
ਇਹਨੂੰ ਕੋਈ ਸੂਈ ਨੂੰ ਕੋਈ ਵੀਹ ਪੰਜੀ ਦਿਨ ਹੋ ਗਏ ਜੀ।
ਅੱਛਾ, ਠੀਕ ਆ।
ਹਾਂਜੀ,
ਤੇ ਜਿਹੜੀ ਆਹ ਵਾਲੀ ਆ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਹਰਪ੍ਰੀਤ ਜੀ ਸੂਈ ਨੂੰ ਕੋਈ ਦਸ ਕੁ ਦਿਨ ਹੋ ਗਏ, ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਇਹਦੇ ਮਗਰ ਬੱਚਾ ਕੀ ਜੀ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਬੱਚਾ ਹੈ।
ਹਾਂਜੀ, ਦੁੱਧ ਹਰਪ੍ਰੀਤ ਜੀ ਕੋਲ ਚੌਦਾਂ ਪੰਦਰਾਂ ਕਿਲੋ ਜੀ।
ਤੇ ਦੁੱਧ ਹੈਗਾ ਇਤਨਾ ਦੁੱਧ?
ਹਾਂਜੀ, ਤੇਰਾਂ ਕਿਲੋ ਦੀ ਗਰੰਟੀ ਹੋਊਗੀ ਹਰਪ੍ਰੀਤ ਜੀ ਆਪਣੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਬਾਕੀ ਇਹ ਕਿ ਸਾਰੀਆਂ ਸੂਈਆਂ ਸਵਾਈਆਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ, ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ।
ਤੇ ਮਾਰ ਦਿਓ ਹਰਪ੍ਰੀਤ।
ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ। ਚਵਾਈ ਭਾਵੇਂ ਇੱਥੇ ਆ ਕੇ ਕਰ ਲਓ, ਭਾਵੇਂ ਵੀਡੀਓ ਕਾਲ ਤੇ ਕਰ ਲਓ, ਉਹ ਜ਼ਿੰਮੇਵਾਰੀ ਤੁਹਾਡੀ ਆ। ਦੋ ਟਾਈਮ ਚਵਾਈ ਜ਼ਰੂਰ ਕਰਕੇ ਖੜਿਆ ਕਰੋ, ਜਿੱਥੋਂ ਵੀ ਖੜਨਾ ਹੁੰਦਾ ਪਸ਼ੂ, ਜ਼ਰੂਰੀ ਨਹੀਂ ਇੱਥੋਂ ਨਹੀਂ, ਜਿੱਥੋਂ ਵੀ ਖੜਨਾ ਪਸ਼ੂ ਆਪਣੀ ਦੋ ਟਾਈਮ ਚਵਾਈ ਕਰਕੇ ਖੜਿਆ ਕਰੋ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ ਮੁੱਲ ਤੇ ਚਾਲੀ ਹਜ਼ਾਰ ਕਰਦੇ ਹਾਂ।
ਅੱਛਾ,
ਹਾਂਜੀ, ਬਾਕੀ ਤੁਸੀਂ ਦੱਸ ਦਿਓ ਕਿੰਨੇ ਦੇ।
ਜਾਇਜ਼ ਹੀ ਕਰੀਏ ਫਿਰ, ਜਾਇਜ਼ ਜੀ
ਹਾਂਜੀ, ਪੈਂਤੀ ਹਜ਼ਾਰ ਦੀ ਦੇ
ਪੈਂਤੀ ਹਜ਼ਾਰ ਦੀ ਦੇ ਦੋਗੇ। ਤੇ ਦੁੱਧ ਕਿੰਨਾ ਘਰੋਂ ਚਵਾ ਦੋਗੇ ਪੱਕਾ?
ਦੁੱਧ ਹਰਪ੍ਰੀਤ ਜੀ ਤੇਰਾਂ ਕਿਲੋ ਚਵਾ ਦਾਂਗੇ।
ਤੇਰਾਂ ਲੀਟਰ ਚਵਾ ਦੋਗੇ।
ਹਾਂਜੀ,
ਠੀਕ ਹੈ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਉਹ ਤਰ੍ਹਾਂ ਠੰਡੀ ਧੀਰੀ ਆ।
ਠੰਡੀ ਠੰਡੀ ਹਰਪ੍ਰੀਤ ਜੀ, ਠੰਡੀ।
ਤੇ ਜਿਹੜੀ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ,
ਇਹ ਵੀ ਹਰਪ੍ਰੀਤ ਜੀ ਨੂੰ,
ਉਹ ਵੀ ਸਿੰਗਾਂ ਵਾਲੀ ਤੇ ਇਹ ਵੀ ਸਿੰਗਾਂ ਵਾਲੀ ਜੇ, ਉਸ ਹਿਸਾਬ ਨਾਲ ਤੁਸੀਂ ਆਪਣਾ ਵੇਖ ਲਓ।
ਇਹਨੂੰ ਵੀ ਹਰਪ੍ਰੀਤ ਜੀ ਸੂਈ ਨੂੰ ਕੋਈ ਮਹੀਨਾ ਕੁ ਹੋ ਗਿਆ ਹੋਊ।
ਅੱਛਾ, ਮਹੀਨਾ ਹੋ ਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ?
ਇਹ ਕੋਲ ਹਰਪ੍ਰੀਤ ਦੁੱਧ ਹੈਗਾ ਜੀ ਗਿਆਰਾਂ ਕਿਲੋ, ਇਹ ਵੀ ਦਸ ਕਿਲੋ ਦੀ ਗਰੰਟੀ ਆਪਣੀ।
ਤੋਰੋ ਹਾਂ ਇਹਨਾਂ ਵੀ ਇੱਕ ਵਾਰੀ। ਦਸ ਕਿੱਲੋ ਦੁੱਧ ਹੀ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਬਾਕੀ ਕਈ ਚੀਜ਼ਾਂ ਸਾਡੇ ਤੋਂ ਵਿਖਾਉਣ ਵਾਲੀਆਂ ਜਾਂ ਦੱਸਣ ਵਾਲੀਆਂ ਰਹਿ ਜਾਂਦੀਆਂ ਵਾ, ਇਸ ਕਰਕੇ ਆਪਣੀ ਤੁਹਾਡੀ ਵੀ ਵੀਰਾਂ ਦੀ ਜ਼ਿੰਮੇਵਾਰੀ ਆ ਕਿ ਆਪਣੀ ਤੁਸੀਂ ਸਮਝਣਾ ਵੇਖ ਕੇ ਸਾਰੀਆਂ ਚੀਜ਼ਾਂ ਆਪ ਆਪਣੀ ਨਿਰਖ ਪਰਖ ਨਾਲ ਲੈਣੀਆਂ। ਤੇ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਹਰਪ੍ਰੀਤ ਜੀ ਪੈਂਤੀ ਹਜ਼ਾਰ ਕਰਦੇ ਜੀ, ਪੈਂਤੀ ਹਜ਼ਾਰ ਮੁੱਲ ਕਰਦੇ ਜੀ।
ਹਾਂਜੀ, ਪੈਂਤੀ ਹਜ਼ਾਰ, ਇਹ ਵੀ ਬੱਤੀ ਹਜ਼ਾਰ ਦੀ ਦੇ ਦੋਗੇ।
ਇਹ ਵੀ ਬੱਤੀ ਦੀ ਦੇ ਦਾਂਗੇ। ਹਾਂਜੀ,
ਠੀਕ ਹੈ। ਤੇ ਮਾਨ ਤਾਨ ਸਾਰੀਆਂ 'ਚ ਖੁੱਲ੍ਹੇ ਹੀ ਹੋਣੇ ਹਨ, ਮਾਨ ਤਾਨ ਸਾਰੀਆਂ 'ਚ ਖੁੱਲ੍ਹੇ ਹੋਣੇ ਆ।
ਹੋਣਗੇ ਹੋਣਗੇ ਹਰਪ੍ਰੀਤ ਜੀ, ਕੋਈ ਫੋਨ ਲਾ
ਜਿਹੜੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਆ ਫੋਨ ਲਾਵੇ ਇੱਕ ਵਾਰੀ। ਇੱਕ ਵਾਰੀ ਅੰਜਲੀ ਗਾਂ ਦਿਖਾਉਣ ਤੋਂ ਪਹਿਲਾਂ ਬੱਚੇ ਤੁਹਾਨੂੰ ਦਿਖਾ ਦਈਏ।
ਆਹ ਬੱਚੇ ਜੇ।
ਆਹ ਹਰਪ੍ਰੀਤ ਜੀ ਸਿੰਗਾਂ ਵਾਲੀ ਦਾ ਜੇ, ਉਹ ਜਿਹਦੇ ਥੱਲੇ ਤੇਰਾਂ ਕਿਲੋ ਦੁੱਧ ਆ।
ਕਿਹੜੀ ਸਿੰਗਾਂ ਵਾਲੀ ਦਾ? ਚਿੱਟੀ। ਠੀਕ ਆ,
ਹਾਂਜੀ, ਤੇ ਆਹ ਵੱਛੀ ਹੈ ਡੱਬੀ ਗਾਈ ਦੀ ਜੇ, ਪਹਿਲਾ ਸੂਆ ਜੀ ਦਾ।
ਠੀਕ ਆ।
ਤੇ ਆਹ ਪਰਲੀ ਜੀ ਜਿਹਦੇ ਥੱਲੇ ਦਸ ਕਿਲੋ ਦੁੱਧ ਦੱਸਿਆ।
ਆਪਣੀ ਸਮਝ ਨਾਲ ਵੇਖ ਲਓ ਸਾਰੇ ਕਿੰਨੇ ਕੁ ਚਿਰ ਦੇ ਬੱਚੇ ਆ, ਕੋਈ ਵੱਧ ਵੀ ਹੋ ਸਕਦੇ ਆ। ਤੇ ਲਿਆਓ ਫਿਰ ਐਂਡਲੀ ਗਾਂ ਵੀ ਤੋਰੀਏ, ਗੱਭਣ ਜੇ।
ਹਾਂਜੀ, ਇਹ ਗੱਭਣ ਜੀ।
ਬਾਕੀ ਕੱਦ ਕਾਠ ਬੇਲ ਦੀ ਜਿਹੜੀ ਇਹ ਵੀ ਚੰਗੀ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਹਰਪ੍ਰੀਤ ਜੀ, ਘਰ ਵਾਲੇ ਤੇ ਕਹਿੰਦੇ ਵੀ ਸੋਲਾਂ ਸਤਾਰਾਂ ਕਿਲੋ ਚੋਇਆ, ਬਾਕੀ ਦੁੱਧ ਚਵਾਊਗੀ, ਬੋਡੀ ਵੇਟ ਤੁਹਾਨੂੰ ਪਤਾ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਖੁੱਲ੍ਹਾ ਖੱਲਾ ਜੇ ਵੱਛੀ।
ਬਾਕੀ ਹੈਗੀ ਵੀ ਕਾਲੀ ਜਰਸੀ ਆ, ਪੂਰੇ ਕਾਲੇ ਰੰਗ ਦੀ ਵੈੜ ਆ, ਥਣ ਵੀ ਇਹਦੇ ਸਾਰੇ ਕਾਲੇ ਆ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤਾਂ ਹਰਪ੍ਰੀਤ ਜੀ ਛਿਆਲੀ ਹਜ਼ਾਰ ਕਰਦੇ।
ਅੱਛਾ, ਕਿੰਨੇ ਦੀ ਮੁਕਾ ਦਈਏ?
ਹਾਂਜੀ, ਬਾਕੀ ਤੁਸੀਂ ਦੱਸੋ ਕਿੰਨੇ ਦੇ? ਦੋ ਹਜ਼ਾਰ ਮਾਣ ਕਰਦੀ।
ਹਜ਼ਾਰ ਹੋਰ ਛੱਡ ਦਈਏ ਫਿਰ, ਸੈਂਤੀ ਹਜ਼ਾਰ ਦੀ ਹੋ ਜਾਊਗੀ।
ਠੀਕ ਆ ਹਰਪ੍ਰੀਤ ਜੀ, ਕੋਈ ਨੀ ਦੇ ਦਾਂਗੇ ਦੇ ਦਾਂਗੇ ਦੇ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ ਮੋੜਦੇ ਨੀ ਗੇ।
ਠੀਕ ਹੈ ਜੀ।
ਹਾਂਜੀ, ਬਾਕੀ ਠੀਕ ਠੀਕ ਆ ਹਰਪ੍ਰੀਤ ਜੀ, ਵੇਖੋ ਤੁਹਾਡੇ ਸਾਹਮਣੇ ਮਾਲ ਗਰਮੀ ਕੱਟਣ ਵਾਲਾ ਜਿੰਨਾ ਵੀ ਪਾਇਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ ਹਾਂਜੀ, ਗਰਮੀ ਵਾਲਾ ਮਾਲ ਹੀ।
ਹਾਂਜੀ, ਹੁਣ ਗਾਂ ਗਰਮੀ ਵਾਲਾ ਹੀ ਮਾਲ ਆ, ਵੇਖੋ ਜਿਨ੍ਹਾਂ ਨੇ ਵੀ ਘਰ ਵੀਰ ਭਰਾ ਘਰ ਚੋਣੀ ਆ।
ਠੀਕ ਹੈ। ਬਾਕੀ ਇਹ ਹੈ ਕਿ ਜਿੰਨੇ ਵੀ ਖੜਨੀਆਂ ਵਾ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਖੜਨੀਆਂ, ਆਪਣੀ ਦੋ ਟਾਈਮ ਚਵਾਈ ਕਰਕੇ, ਤਿੰਨ ਟਾਈਮ ਚਵਾਈ ਕਰਕੇ। ਤੇ ਸਾਡੀ ਗੱਲ ਤੇ ਜ਼ਰੂਰ ਧਿਆਨ ਦਿਆ ਕਰੋ, ਗੌਰ ਕਰਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।